ਕਿ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰੇ, ਫਿਰ ਰਣਨੀਤੀ ਤਿਆਰ ਕਰੇ, ਪਰ ਪੋਸਟ ਡਿਲੀਟ ਕੀਤੀ ਜਾਂਦੀ ਹੈ। ਫਿਰ ਵਿਰੋਧੀ ਲਗਾਤਾਰ ਘੇਰਦੇ ਨੇ ਕੰਗ ਸਾਹਿਬ ਨੂੰ।
ਉੱਪਰ ਵਾਲਿਆਂ ਦੀ ਸਲਾਹ ਨਾਲ ਬਿਆਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੇਰਾ ਖਿਆਲ ਹੈ ਸਾਰੇ ਦੂਦੂ ਦੂਦੂ ਕਰਕੇ ਉਹਨੂੰ ਪੈ ਗਏ ਹੋਣਗੇ। ਤੁਸੀਂ ਬੜਕ ਤਾਂ ਬਹੁਤ ਵੱਡੀ ਮਾਰੀ ਸੀ ਤੇ ਹੁਣ ਤੁਸੀਂ ਨਾਲ ਦੀ ਨਾਲ ਹੀ ਪੱਤਰੇ ਬਾਚ ਗਏ। ਠੀਕ ਹੈ, ਸੁਖਪਾਲ ਸਿੰਘ ਖਹਿਰਾ ਨੇ ਉਹਦੇ ਉੱਤੇ ਇੱਕ ਗੀਤ ਰਾਹੀਂ ਇਹ ਸਾਰਾ ਕੁਝ ਪੇਸ਼ ਕੀਤਾ। ਲੱਗਦਾ ਸੀ ਕਿ ਐਡਾ ਸੂਰਮਾ ਕਿਹੜਾ ਨਿਕਲਿਆ ਆ ਜਿਹੜਾ ਇਹ ਕੇਜਰੀਵਾਲ ਸਾਹਿਬ ਤੋਂ ਵੀ ਅੱਗੇ ਜਾ ਕੇ ਬਾਕੀਆਂ ਨੂੰ ਹੈਰਾਨ ਹੀ ਕਰ ਦਿੱਤਾ।
ਸੋ ਹੁਣ ਗੱਲ ਕਰਾਂਗੇ ਜੀ ਇੱਕ ਅਹਿਮ ਮੁੱਦੇ ਨੂੰ ਲੈ ਕੇ। ਲੈਂਡ ਪੂਲਿੰਗ ਦਾ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਢਿੱਲੋਂ ਸਾਹਿਬ, ਤੇ ਲਗਾਤਾਰ ਵਿਰੋਧ ਹੁੰਦਾ। ਹੁਣ ਆਮ ਆਦਮੀ ਪਾਰਟੀ ਦੇ ਐਮਪੀ ਸੀ ਜੀ ਮਾਲਵਿੰਦਰ ਸਿੰਘ ਕੰਗ, ਉਹਨਾਂ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਲੈਂਡ ਪੂਲਿੰਗ ਦੀ ਨੀਤੀ ਨੂੰ ਲੈ ਕੇ। ਉਹਨਾਂ ਦਾ ਕਿਹਾ ਕਿ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰੇ, ਫਿਰ ਰਣਨੀਤੀ ਤਿਆਰ ਕਰੇ, ਪਰ ਪੋਸਟ ਡਿਲੀਟ ਕੀਤੀ ਜਾਂਦੀ ਹੈ। ਫਿਰ ਵਿਰੋਧੀ ਲਗਾਤਾਰ ਘੇਰਦੇ ਨੇ ਕੰਗ ਸਾਹਿਬ ਨੂੰ। ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕਿਹਾ ਵੀ ਇਹ ਡਿਲੀਟ ਕਿਉਂ ਕੀਤੀ ਗਈ ਹੈ ਪੋਸਟ ਜੀ?
ਦੇਖੋ, ਅੱਜ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਇਹਨੂੰ ਆਪਾਂ ਬੜੇ ਤਰੀਕੇ ਦੇ ਨਾਲ ਕੀਤਾ ਸੀ। ਮੈਨੂੰ ਤਾਂ ਉਦੋਂ ਹੀ ਲੱਗਦਾ ਸੀ ਕਿ ਇਹ ਇੰਨਿਆਂ ਦੇ ਵਿੱਚੋਂ ਇੱਕ ਵੱਖਰਾ ਸਰਦਾਰ ਕਿੱਧਰੋਂ ਨਿਕਲਿਆ ਆ। ਇਹ ਉੱਪਰ ਵਾਲਿਆਂ ਦੀ ਸਲਾਹ ਨਾਲ ਬਿਆਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੇਰਾ ਖਿਆਲ ਹੈ ਸਾਰੇ ਦੂਦੂ ਦੂਦੂ ਕਰਕੇ ਉਹਨੂੰ ਪੈ ਗਏ ਹੋਣਗੇ। ਕੱਲਾ ਸੁਖਪਾਲ ਖਹਿਰਾ ਨਹੀਂ, ਸਾਰੇ ਪੰਜਾਬੀ ਪੁੱਛਦੇ ਆ ਕਿ ਮਾਲਵਿੰਦਰ ਕੰਗ ਜੀ, ਤੁਸੀਂ ਬੜਕ ਤਾਂ ਬਹੁਤ ਵੱਡੀ ਮਾਰੀ ਸੀ, ਲੋਕਾਂ ਨੂੰ ਨਜ਼ਰ ਆ ਰਿਹਾ ਸੀ ਕਿ ਤੁਸੀਂ ਇਕੱਲੇ ਨਿਕਲੇ ਹੋ ਇਹਨਾਂ ਜਿਹੜੇ ਝਾੜੂ ਵਾਲੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਨੇ ਘੱਟੋ ਘੱਟ ਪੰਜਾਬੀਆਂ ਦੇ ਹੱਕ 'ਚ ਗੱਲ ਤਾਂ ਕੀਤੀ, ਤੇ ਹੁਣ ਤੁਸੀਂ ਨਾਲ ਦੀ ਨਾਲ ਹੀ ਪੱਤਰੇ ਬਾਚ ਗਏ, ਉਹਦੇ ਤੋਂ ਪਿੱਛੇ ਆ ਗਏ। ਇੱਕ ਜਾਨਵਰ ਹੁੰਦਾ ਹੈ, ਜੇ ਉਹਨੇ ਚੌਦਾਂ ਫੁੱਟ ਛਾਲ ਮਾਰਨੀ ਹੋਵੇ ਉਹ ਬਾਰਾਂ ਫੁੱਟ ਤੱਕ ਮਾਰ ਜਾਂਦਾ ਤੇ ਦੋ ਗਾਹਾਂ ਨੂੰ ਨਹੀਂ ਮਾਰਦਾ, ਬਾਰਾਂ ਪਿੱਛੇ ਨੂੰ ਮਾਰਦਾ। ਤੁਸੀਂ ਪੰਜਾਬੀਆਂ ਦੀ ਵਾਹ ਵਾਹ ਖੱਟੀ, ਦੂਜੀਆਂ ਪਾਰਟੀਆਂ ਵਾਲੇ ਵੀ ਹੈਰਾਨ ਕਿ ਮਾਲਵਿੰਦਰ ਸਿੰਘ ਕੰਗ ਜਿਹੜੇ ਇੱਕ ਵਿਦਿਆਰਥੀ ਆਗੂ ਤੋਂ ਜ਼ਿੰਦਗੀ ਸ਼ੁਰੂ ਕੀਤੀ ਸੀ, ਆਪਣਾ ਸਫ਼ਰ ਉਹਨਾਂ ਨੇ ਸ਼ੁਰੂ ਕੀਤਾ ਸੀ, ਉਹ ਐਡੇ ਦਲੇਰ ਨਿਕਲੇ। ਤੇ ਜਦੋਂ ਤੁਸੀਂ ਉਹੀ ਪਿੱਛੇ ਨੂੰ ਮਾਰਤੀ ਛਾਲ ਤੇ ਲੋਕ ਕਹਿਣ ਕੀ। ਠੀਕ ਹੈ, ਸੁਖਪਾਲ ਸਿੰਘ ਖਹਿਰਾ ਨੇ ਉਹਦੇ ਉੱਤੇ ਇੱਕ ਗੀਤ ਰਾਹੀਂ ਇਹ ਸਾਰਾ ਕੁਝ ਪੇਸ਼ ਕੀਤਾ ਕਿ ਇੱਕ ਸਾਡਾ ਗਾਇਕ ਹੈ ਕਮਲ ਹੀਰ, ਉਹਦਾ ਜਿਹਦੇ ਵਿੱਚੋਂ ਗਾਣਾ ਗਾਉਂਦਾ ਕਿ ਤੇਰੇ ਪਿਆਰ ਵਾਲੀਆਂ ਮੇਲਾਂ ਡਿਲੀਟ ਕਰਨੀਆਂ ਪੈ ਗਈਆਂ। ਗਾਹਾਂ ਤੋਂ ਕਿਸੇ ਨੇ ਫੋਟੋ ਚੱਕ ਲਿਆ ਹੋਣਾ ਕਿਆ ਤੈਨੂੰ ਪਿਆਰ ਦੀਆਂ ਪੀਂਘਾਂ ਪਵਾਈਏ। ਤੇ ਮੈਨੂੰ ਤਾਂ ਲੱਗਦਾ ਕਿ ਇਹ ਕੰਗ ਸਾਹਿਬ ਨੇ ਜਿੱਡੀ ਤੇਜ਼ੀ ਨਾਲ ਇਹ ਡਿਲੀਟ ਕੀਤੀ ਆ, ਇਹਦਾ ਜਵਾਬ ਤਾਂ ਉਹ ਖੁਦ ਦੇਣਗੇ। ਪਰ ਇਹ ਡਿਲੀਟ ਹੋਣ ਤੇ ਹੈਰਾਨੀ ਬਹੁਤ ਹੋਈ ਆ ਸਾਰਿਆਂ ਨੂੰ, ਘੱਟੋ ਘੱਟ ਸਾਨੂੰ ਲੋਕਾਂ ਨੂੰ ਨਹੀਂ, ਪੱਤਰਕਾਰ ਲੋਕਾਂ ਨੂੰ ਨਹੀਂ ਹੋਈ। ਲੱਗਦਾ ਸੀ ਕਿ ਐਡਾ ਸੂਰਮਾ ਕਿਹੜਾ ਨਿਕਲਿਆ ਆ ਜਿਹੜਾ ਇਹ ਕੇਜਰੀਵਾਲ ਸਾਹਿਬ ਤੋਂ ਵੀ ਅੱਗੇ ਜਾ ਕੇ ਬਾਕੀਆਂ ਨੂੰ ਹੈਰਾਨ ਹੀ ਕਰ ਦਿੱਤਾ। ਇਹਨਾਂ ਦਾ ਤਾਂ ਸਾਰਾ ਕੁਝ ਬੱਧਾ ਹੋਇਆ ਹੈ ਇਹਨਾਂ ਦੀ ਹਾਈ ਕਮਾਂਡ ਦੇ ਨਾਲ। ਤਾਂ ਸਾਰੇ ਵਿਰੋਧੀ ਧਿਰਾਂ ਦੇ ਆਗੂਆਂ ਨੇ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਹੈ। ਉਹਨਾਂ ਦਾ ਕਹਿਣਾ ਹੈ ਕਿ ਭਾਈ ਸਾਹਿਬ ਜੀ, ਪਹਿਲੇ ਹੀ ਨਾ ਬੜ੍ਹਕ ਮਾਰਦੇ ਜੇ ਪਤਾ ਸੀ ਝੱਲਣੀ ਹੋਣੀ। ਮਾਲਵਿੰਦਰ ਸਿੰਘ ਕੰਗ ਦਾ ਪਿੱਛੇ ਹਟ ਜਾਣਾ ਇਹ ਗੱਲ ਸਪਸ਼ਟ ਕਰਦਾ ਹੈ ਕਿ ਇਹਨਾਂ ਦੇ ਆਪਣੇ ਪੱਲੇ ਕੱਖ ਨਹੀਂ ਹੈ। ਇਹ ਲੋਕ ਤਾਂ ਕੇਜਰੀਵਾਲ ਦੇ ਰਿਮੋਟ ਨਾਲ ਚੱਲਦੇ ਆ, ਜਾਂ ਜਿਹੜੇ ਇੱਥੇ ਦੋ ਤਿੰਨ ਕਰਤਾ ਧਰਤਾ ਬੈਠੇ ਆ, ਇੱਕ ਤਾਂ ਮਨੀਸ਼ ਸਿਸੋਦੀਆ, ਦੂਜਾ ਉਹ ਸਤਿੰਦਰ ਜੈਨ, ਪਤਾ ਨਹੀਂ ਹੋਰ ਕਿਹੜੇ ਕਿਹੜੇ ਬੈਠੇ ਆ। ਇਹ ਤਾਂ ਉਹਨਾਂ ਤੋਂ ਵਿੱਚੋਂ ਬਾਹਰ ਨਹੀਂ ਨਿਕਲਦੇ। ਇਹਨਾਂ ਨੇ ਉਵੇਂ ਜਿਵੇਂ ਸਾਰਾ ਕੁਝ ਉਲਝਾਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।